JALALABAD ਦੇ ਬਸਤੀ ਬਾਬਾ ਭੁੰਮਣ ਸ਼ਾਹ ਜੀ ਵਿਖੇ ਬਾਬਾ ਭੁੰਮਣ ਸ਼ਾਹ ਜੀ ਮਹਾਰਾਜ ਜੀ ਦਾ ਲੱਗਾ ਸਾਲਾਨਾ ਜੋੜ ਮੇਲਾ। ਜਾਣਕਾਰੀ ਮੁਤਾਬਕ ਅੱਜ ਦਿਨ ਸ਼ਨੀਚਰਵਾਰ ਜਲਾਲਾਬਾਦ ਹਲਕੇ ਦੇ ਬਸਤੀ ਬਾਬਾ ਭੁੰਮਣ ਸ਼ਾਹ ਵਿਖੇ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਪਹੁੰਚੇ, ਜਿੱਥੇ ਬਾਬਾ ਭੁੰਮਣ ਸ਼ਾਹ ਜੀ ਮਹਾਰਾਜ ਜੀ ਦੇ ਅਸਥਾਨ ਵਿਖੇ ਸਾਲਾਨਾ ਮੇਲੇ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਦੁਪਹਿਰ ਦੋ ਵਜੇ ਦੇ ਕਰੀਬ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਪਹੁੰਚੇ। ਦੱਸ ਦਈਏ ਕਿ ਭਾਰਤ ਪਾਕ ਦੀ ਵੰਡ ਤੋਂ ਬਾਅਦ ਲਗਾਤਾਰ ਹਰ ਸਾਲ ਇਸ ਅਸਥਾਨ ਤੇ ਬਾਬਾ ਭੁੰਮਣ ਸ਼ਾਹ ਜੀ ਮਹਾਰਾਜ ਦਾ ਸਾਲਾਨਾ ਮੇਲਾ ਲੱਗਦਾ ਹੈ। ਇਸ ਵਾਰ ਵੀ ਇਹ ਸਾਲਾਨਾ ਮੇਲਾ ਇਸ ਜਗ੍ਹਾ ਤੇ ਲੱਗਾ ਅਤੇ ਇਸ ਮੇਲੇ ਦੇ ਵਿੱਚ ਜਿੱਥੇ ਜਲਾਲਾਬਾਦ ਤੋਂ ਵਿਧਾਇਕ ਜਗਦੀਪ ਗੋਲਡੀ ਕੰਬੋਜ ਹੋਰਾਂ ਨੇ ਸ਼ਿਰਕਤ ਕੀਤੀ, ਉੱਥੇ ਹੀ ਇਸ ਮੇਲੇ ਦੇ ਵਿੱਚ ਕਈ ਮਹਾਨ ਹਸਤੀਆਂ ਪਹੁੰਚੀਆਂ। ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਵੀ ਕਰਵਾਏ ਗਏ ਨੇ।
ਮੂਸੇ ਵਾਲੇ ਦੀ ਬਹੁਤ ਵਿਕਦੀ ਕਹਿੰਦੇ ਮੇਲਿਆਂ 'ਚ।
ਵਾਧੂ ਵਿਕਦੀ ਹੈ।
ਅੱਛਾ, ਕਿੰਨੇ ਦੀ ਵੇਚਦੇ ਹੋ?
ਇਧਰ ਤਾਂ ਗੰਦ ਪਿਆ ਆ, ਡੇਢ ਸੌ ਦੇ ਵੇਚੀ ਜਾਂਦੇ ਆ, ਡੇਢ ਸੌ ਦੇ ਲਿਆ ਕੇ ਡੇਢ ਸੌ ਵੇਚੀ ਜਾਂਦੇ ਆ।
ਡੇਢ ਸੌ ਦੀ ਲਿਆ ਕੇ ਡੇਢ ਸੌ ਦੀ ਵੇਚੀ ਜਾਂਦੇ ਆ। ਇਹ ਗਾਹਕ ਬਹੁਤ ਮੰਗਦੇ ਆ, ਕਹਿੰਦੇ ਬਹੁਤ ਡਿਮਾਂਡ ਹੈ ਇਹਦੀ।
ਮੰਗਦੇ ਆ, ਕਹਿ ਕੇ ਪੈਸਾ ਨਹੀਂ ਨਾ ਭਰਦੇ।
ਅੱਛਾ, ਬਚਦਾ ਨਹੀਂ ਕੋਈ ਤੁਹਾਨੂੰ? ਜਿੰਨੇ ਦੀ ਆਉਂਦੀ ਉਹਨੇ ਦੀ ਵਿਕੀ ਜਾਂਦੀ ਹੈ।
ਦਸ ਰੁਪਏ ਦੀ।
ਦਸ ਰੁਪਏ ਬਚਦੇ ਆ। ਅੱਛਾ, ਤਾਂ ਬਿਲਕੁਲ ਮੇਲਿਆਂ ਦੇ ਵਿੱਚ ਅੱਜ ਕੱਲ੍ਹ ਥਾਰ ਨੇ ਧੂਮ ਪਾਈ ਹੈ। ਡੇਢ ਸੌ ਰੁਪਏ ਦੀ ਵੇਚਦੇ ਆ, ਪਹਿਲਾਂ ਢਾਈ ਸੌ ਦੀ ਵਿਕਦੀ ਸੀ, ਹੁਣ ਡੇਢ ਸੌ ਦੀ ਹੋ ਗਈ। ਕਹਿੰਦੇ ਬਚਦੇ ਦਸ ਰੁਪਏ ਹੀ ਆ ਸਾਨੂੰ, ਪਰ ਲੋਕ ਮੰਗਦੇ ਆ ਤਾਂ ਫਿਰ ਇਹ ਵੇਚਦੇ ਆ। ਕਿੱਥੇ ਕਿੱਥੇ?
ਜਿੱਥੇ ਮੇਲਾ ਹੋਵੇ ਉੱਥੇ।
ਅੱਛਾ, ਕਿੰਨੇ ਕੁ ਫਿਰ ਪੈਸੇ ਕਮਾ ਲੈਂਦੇ ਹੋ ਇੱਕ ਦਿਨ?
ਬਸ ਟਾਈਮ ਪਾਸ ਹੁੰਦਾ ਬਹੁਤ।
ਕੁਝ ਖਰਚੇ ਪੂਰੇ ਹੁੰਦੇ ਆ।
ਦੇ ਖਰਚੇ ਪੂਰੇ ਹੁੰਦੇ ਬਸ।
ਅੱਛਾ, ਇਹ ਕਿੰਨਾ ਕੁ ਪੈਸੇ ਦਾ ਸਮਾਨ ਪਾਇਆ ਤੁਸੀਂ?
ਪੈਸੇ ਦੇ ਇਹ ਹੋਣਾ ਸੱਤਰ ਅੱਸੀ ਹਜ਼ਾਰ ਹੋਣਾ ਇੰਨਾ ਕੁ ਬਸ।
ਸੱਤਰ ਅੱਸੀ ਹਜ਼ਾਰ ਦਾ। ਕੋਈ ਹਜ਼ਾਰ ਦੋ ਹਜ਼ਾਰ ਬਣ ਜਾਂਦਾ ਸ਼ਾਮ ਤਾਈਂ?
ਦੋ ਹਜ਼ਾਰ ਬਣ ਜਾਂਦੇ, ਪੰਜ ਸੌ ਬਣ ਜਾਂਦੇ।
ਪੰਜ ਸੌ?
ਦੋ ਹਜ਼ਾਰ ਛੇ ਹੋਵੇ ਤੇ ਪੰਜ ਸੌ ਬਣ।
ਅੱਛਾ, ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਅਲੱਗ ਅਲੱਗ ਪਿੰਡਾਂ ਦੇ, ਗੁਰੂ ਸਾਹਿਬ।
ਅੱਛਾ।
ਕਿਸੇ ਗੁਰੂ ਸਾਹਿਬ, ਕਿਸੇ ਦਾ ਜਲਾਲਾ ਵਿੱਚ ਰਹਿੰਦੇ ਸ਼ਹਿਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਗੁਰੂ ਸਾਹਿਬ।
ਗੁਰੂ ਸਾਹਿਬ ਤੋਂ। ਕਰਵਾਈ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੀਏ ਬਾਬਾ ਭੁੰਮਣ ਸ਼ਾਹ ਮਹਾਰਾਜ ਕੀ ਜੈ। ਅੱਜ ਦਾ ਇਹ ਸਮਾਗਮ ਧੰਨ ਧੰਨ ਬਾਬਾ ਭੁੰਮਣ ਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਭਾਰਤ ਪਾਕਿਸਤਾਨ ਵੰਡ ਤੋਂ ਬਾਅਦ ਲਗਾਤਾਰ ਮਨਾਇਆ ਜਾ ਰਿਹਾ ਹੈ। ਸੋ ਅੱਜ ਬਾਬਾ ਭੁੰਮਣ ਸ਼ਾਹ ਮਹਾਰਾਜ ਜੀ ਦਾ ਮੇਲਾ ਬੜੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸੰਪੂਰਨ ਹੋਇਆ ਹੈ। ਇਹ ਪਿਛਲੀ ਤਿੰਨ ਜਨਵਰੀ ਤੋਂ ਲੈ ਕੇ ਅੱਜ ਤੱਕ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਹੋਈ ਸੀ, ਸੋ ਅੱਜ ਸਮਾਪਤੀ ਹੋਈ ਹੈ। ਸੋ ਇਹ ਸਾਰੀ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ, ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮੇਲਾ ਮਨਾਇਆ ਗਿਆ ਹੈ। ਸੋ ਅੱਗੇ ਵੀ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਇਸੇ ਤਰ੍ਹਾਂ ਸੰਗਤਾਂ ਤੇ ਮਿਹਰ ਬਣਾਈ ਰੱਖਣ, ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ। ਅੱਗੇ ਤੋਂ ਹੋਰ ਵੀ ਜ਼ਿਆਦਾ ਵਧੀਆ ਢੰਗ ਦੇ ਨਾਲ, ਵਧੀਆ ਜ਼ਿਆਦਾ ਸ਼ਰਧਾ ਭਾਵਨਾ ਦੇ ਨਾਲ ਇਸ ਮੇਲੇ ਨੂੰ ਮਨਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।